ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਹਮਰੀ ਗਣ ਤਨ ਗਣਿਆ ਕਾਈ ਆਪਣਾ ਗੁਰ ਦੇ ਪਛਾਨ ਹੱਥ ਦੇ ਰਾਖੇ ਕਰੇ ਆਪਣੇ ਸਦਾ ਸਦਾ ਰੰਗ ਮਾਣ ਹਮਰੀ ਗਣ ਤਨਾ ਗਣੀਆਂ ਕਾਈ ਆਪਣਾ ਵਰਦ ਪ੍ਰਸ਼ਾਨ ਹੱਥ ਦੇ ਰਾਖੀ ਕਰ ਆਪਣੇ ਸਦਾ ਸਦਾ ਰੰਗ ਮਾਣ ਸੱਚਾ ਸਾਹਿਬ ਸਾਧ ਮਿਹਰਵਾਨ ਬੰਦਪਾ ਮੁਰ ਸਦਗੁਰ ਪੂਰੇ ਹੋਈ ਸਰਬ ਕਲਿਆਣ ਰਹਾਉ ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪੰਨਣ ਖਾਣ ਆਪਣੇ ਦਾਸ ਕੀ ਆਪਹਿ ਜਿ ਰਾਖੀ ਨਾਨਕ ਸਦਗੁਰਵਾਨ ਜਿਉ ਆਪਾਏ ਪਿੰਡ ਜਿਨ ਸਾਜਿਆ ਦਿੱਤਾ ਪੈਨਨ ਖਾਨ ਆਪਣੇ ਦਾਸ ਕੀ ਆਪਹਿ ਜਰਾਖੀ ਨਾਨਕ ਸਦਗੁਰਵਾਨ ਵਾਹਿਗੁਰੂ ਕੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ